ਦੇਖੋ ਜੀ, ਬਾਲਾਂ ਦਾ ਕਰਾ ਕੇ ਲਿਆਉਣਾ ਤਾਂ ਆਪਦਾ ਜਿਹੜਾ। ਚਲਿਏ। Guys, good morning, welcome back to my YouTube channel. ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ। ਗਾਇਸ, ਅੱਜ ਮਿਸਿਸ ਨੇ ਜਾਣਾਗਾ ਵਾਲਾਂ ਦਾ ਕੁਝ ਕਰਾਉਣ ਵਾਸਤੇ, ਪਤਾ ਨਹੀਂ ਕੀ ਕੈਰਟਿਨ ਕੂਟਨ ਕੀ ਕੀ ਕਹਿ ਰਹੀ ਸੀ, ਕੀ ਕਰਾਉਣਾਗਾ, ਨਹੀਂ ਸਮੂਥਨਿੰਗ ਕਰਾਉਣੀ ਹੈਗੀ, ਪਤਾ ਨਹੀਂ ਇਹਨਾਂ ਦਾ ਕੀ ਹੁੰਦਾ ਹੈਗਾ, ਉਹ ਕਰਾਉਣ ਜਾਣਾ ਹੈਗਾ ਤੇ ਇਹਨਾਂ ਨੂੰ ਲੈ ਕੇ ਚੱਲਦੇ ਆਂਗੇ। ਤੇ ਛੁੱਟੀ ਹੈਗੀ ਅੱਜ, ਘਰੇ ਆਏਗਾ, ਬੱਚੇ ਅੰਦਰ ਖੇਡ ਰਹੇ ਆ, ਬੱਚੇ ਵੀ ਤੁਹਾਨੂੰ ਦਿਖਾ ਦੇਣਾਗਾ। ਆ ਫਿਰਦਾ ਗਾ ਇੱਕ ਤਾਂ ਟੋਡੂ ਮੈਨ, ਉਹ ਬੈਠੀ ਆ ਅੰਦਰ। ਚੱਪਲਾਂ ਮੇਰੇ ਕੋਲ ਕੋਈ ਨਹੀਂ ਹੈਗੀਆਂ ਤੇਰੀਆਂ, ਅੰਦਰੇ ਨੇ, ਅੰਦਰੋਂ ਪਾਲਾ, ਉਹ ਬੂਟ ਪਏ ਨੇ ਉਹ ਪਾਲਾ। ਤੇ ਗਾਇਸ, ਇਹਨਾਂ ਨੂੰ ਲੈ ਕੇ ਜਾ ਰਿਹਾ ਹੁਣ ਮੈਂ ਇਸ ਟਾਈਮ, ਬੱਚੇ ਘਰੇ ਨੇਗੇ ਤੇ ਇਹਨਾਂ ਨੂੰ ਕਰਵਾ ਕੇ ਇਹਨਾਂ ਨੂੰ ਛੱਡ ਕੇ ਆਉਂਗਾ ਉੱਥੇ, ਤੇ ਫਿਰ ਛੱਡ ਕੇ ਆ ਕੇ ਫਿਰ ਸ਼ਾਮ ਨੂੰ ਲੈ ਕੇ ਆਉਂਗਾ। ਪੰਜ ਛੇ ਘੰਟੇ ਕਹਿੰਦੇ ਨੇ, ਕਿਉਂਕਿ ਪੰਜ ਛੇ ਘੰਟੇ ਕਹਿੰਦੇ ਨੇ ਵੀ ਲੱਗਣਗੇ ਉੱਥੇ। ਰੁਕ ਜਾਓ ਪੁੱਤ, ਗੱਲ ਕਰ ਰਿਹਾ ਨਾ ਮੈਂ। ਤੇ ਪੰਜ ਛੇ ਘੰਟੇ ਬਾਅਦ ਇਹਨਾਂ ਨੂੰ ਫੇਰ ਤੋਂ ਦੁਬਾਰਾ ਲੈ ਕੇ ਆਉਂਗਾ ਜਾ ਕੇ ਬਾਜ਼ਾਰੋਂ, ਪਾਰਲਰ ਦੇ ਇਹਨਾਂ ਨੂੰ ਛੱਡ ਕੇ ਆਉਣਾ ਹੁਣ ਜਾ ਕੇ। ਹਾਂਜੀ ਗਾਇਸ, ਅਸੀਂ ਆਏ ਸੀਗੇ ਭਵਾਨੀਗੜ੍ਹ ਬਾਜ਼ਾਰ 'ਚ ਤੇ ਨਾਲ ਨੇਗੇ ਦੇਖੋ, ਇਹ ਪਾਰਲਰ ਵਾਲਿਆਂ ਦੇ ਆਏ ਸੀਗੇ ਤੇ ਪਾਰਲਰ ਤੋਂ ਇਹਨੇ ਵਾਲਾਂ ਦਾ ਕੁਝ ਕਰਾਉਣਾ ਸੀਗਾ। ਕੀ ਕਰਾਉਣਾ ਸੀ ਜੀ ਵਾਲ- ਵਾਲਾਂ ਦਾ?
ਕੁਛ ਵੀ ਨਹੀਂ ਕਰਾਉਣਾ।
ਦੱਸ ਦੇ।
ਸਮੂਥਨਿੰਗ ਕਰਾਉਣੀ।
ਸਮੂਥਨਿੰਗ, ਸਮੂਥਨਿੰਗ ਕਰਾਉਣੀ ਸੀ ਕਹਿੰਦੀ ਵਾਲਾਂ ਦੀ, ਪਰ ਪਾਰਲਰ ਵਾਲੀ ਨੇ ਇਹਨੂੰ ਜਵਾਬ ਦਿੱਤਾ, ਕਹਿੰਦੀ ਵੀ ਹੋ ਨਹੀਂ ਸਕਦੀ ਤੁਹਾਡੇ ਵਾਲਾਂ ਦੀ ਸਮੂਥਨਿੰਗ। ਕੀ ਕਿਹਾ ਜੀ ਸਰ, ਮਾੜਾ ਜਿਹਾ ਦੱਸਿਓ, ਡਿਟੇਲ 'ਚ ਦੱਸਿਓ, ਮੈਨੂੰ ਇੰਨਾ ਪਤਾ ਨਹੀਂ।
ਕਿਉਂ ਦੱਸਾਂ?
ਦੱਸ ਦੇ, ਐਂ ਕੀ ਹੁੰਦਾ ਗਾ?
ਕਿਉਂਕਿ ਮੇਰੇ ਨਾ ਹਾਈਲਾਈਟ ਕੀਤੇ ਹੋਏ ਨੇ ਵਾਲ, ਉਹਦੇ ਕਰਕੇ ਉਹ ਕਹਿੰਦੇ ਵੀ ਡੈਮੇਜ ਹੋ ਜਾਣਗੇ ਹੋਰ ਵਾਲ।
ਅੱਛਾ, ਉਹਦੇ ਕਰਕੇ ਅੱਛਾ, ਵੀ ਉਹ ਤਾਂ ਕਰਕੇ ਕਹਿੰਦੀ ਹੋ ਨਹੀਂ ਸਕਦੀ ਹੁਣ। ਤੇ ਇਹਦਾ ਚਾਅ ਸੀਗਾ ਵਿਆਹ 'ਚ ਕਰਾ ਕੇ ਲਿਜਾਣੀ ਸੀ ਇਹਨੇ ਸਮੂਥਨਿੰਗ ਵਾਲਾਂ ਦੀ। ਹੁਣ ਵਿਚਾਰੀ ਉਦਾਸ ਹੋਈ ਬੈਠੀ ਹੈਗੀ।
ਮੇਰਾ ਜੀ ਨਹੀਂ ਕਰਦਾ ਬੋਲਣ ਨੂੰ ਵੀ, ਨਹੀਂ ਜੀ ਕਰਦਾ ਮੇਰਾ।
ਐਂ ਕੀ ਹੁੰਦਾ, ਨਹੀਂ ਹੋਈ ਨਹੀਂ ਹੋਈ, ਗੱਲ ਖਤਮ ਆ।
ਕਿਉਂ?
ਰੋਨੀ ਕਾ ਤੂੰ ਆ?
ਚੱਲ ਮੈਂ ਕਦੋਂ ਰੋਈ ਆ?
ਮੈਂ ਰੋਈ
ਇੰਨੀ ਠੰਡ 'ਚ ਮੈਂ ਪਾਣੀ ਨਾ ਮਾਰ ਕੇ ਕਦਾ ਕਦਾ ਕੰਮ ਨਿਮੇੜ ਕੇ ਸਿਰ ਨਹਾ ਕੇ, ਇੰਨੀ ਠੰਡ 'ਚ ਮੈਨੂੰ ਲੋੜ ਨਹੀਂ ਸੀ, ਮੈਂ ਇੰਨੀ ਛੇਤੀ ਸਿਰ ਨਹਾਉਣ ਦੀ, ਪਰਸੋਂ ਨਹਾਤੀ ਸੀ। ਮੈਂ ਮਰ ਗਈ ਠੰਡ 'ਚ ਨਹਾਉਂਦੀ ਧੋਂਦੀ। ਉਹ
ਵਿਚਾਰੀ ਜਿਹੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀਵੇ। ਰੋਨੀ ਕਿਉਂ ਆ ਫਿਰ ਹੁਣ? ਰੋਣ ਵਾਲੀ ਕਿਹੜੀ ਗੱਲ ਐ ਇਹ ਚ? ਹੈਂ, ਰੋ ਤਾਂ ਰਹੀ ਆ ਬੈਠੇ, ਅੱਖਾਂ ਤਾਂ ਮਲੀ ਜਾਂਦੀ ਆ ਦੇਖੀ।
ਰੋਂਦਾ ਕੌਣ ਆ?
ਰੋਣ ਨੂੰ ਕੀ ਹੋਇਆ ਫੇਰ, ਕੀ ਹੋਇਆ? ਤੂੰ ਆਹ ਕਰਾ ਲਈ, ਹਾਈਲਾਈਟ ਜੇ ਕਰਾ ਲਈ, ਕਾਲੇ ਕਰਾ ਲਈ ਵਾਲ, ਬਸ ਕਾਲੇ ਚਿੱਟੇ ਕਰਾ ਲਈ ਵਾਲ, ਠੀਕ ਹੈ?
ਚੰਗਾ।
ਹਾਂ, ਨਹੀਂ ਹਰੇ ਕਰਾ ਲਈ, ਕਾ ਰੰਗੇ।
ਹੁਣ ਦੋਸਤ
ਰਾਤੀ ਧੋਤੀ ਰਹਿ ਗਈ, ਮੂੰਹ ਤੇ ਮੱਖੀ ਬਹਿ ਗਈ। ਵਿਚਾਰੀ ਆਈ ਸੀ ਮੈਨੂੰ ਸ਼ਾਮ ਨੂੰ ਲੈ ਜਾਓ, ਸ਼ਾਮ ਨੂੰ ਤੁਸੀਂ ਮੈਨੂੰ ਛੱਡ ਆਇਓ, ਫਿਰ ਸ਼ਾਮ ਨੂੰ ਮੈਂ ਤੁਹਾਨੂੰ ਫੋਨ ਕਰ ਦੂੰਗੀ, ਸ਼ਾਮ ਨੂੰ ਤੁਸੀਂ ਫਿਰ ਮੈਨੂੰ ਲੈ ਜਾਇਓ। ਚੰਗਾ, ਸਕੀਮਾਂ ਤਾਂ ਐ ਘਰੇ ਬੈਠੀ ਵੀ ਹਾਂ ਖਾਨੀ ਮੈਂ ਜਾਂਦੀ ਹੋਊ ਮੇਰੀ ਤਾਂ ਵੀ।
ਮੈਨੂੰ ਵੀ ਪਤਾ ਸੀਗਾ ਫਿਰ, ਤਾਂ ਹੀ ਤਾਂ ਮੈਂ ਤੈਨੂੰ ਕਿਹਾ ਸੀ, ਮੈਂ ਬਾਹਰੇ ਗੱਡੀ ਰੋਕ ਲਿਓ, ਜਾਇਓ ਨਾ ਅਜੇ।
ਸਕੀਮਾਂ ਤਾਂ ਐਨ ਪੂਰੀਆਂ ਲਾ ਰੱਖੀਆਂ ਸੀਗੀਆਂ। ਜਵਾਕਾਂ ਨੂੰ ਵੀ ਕਹਿ ਰੱਖਿਆ ਸੀ, ਹਾਂ ਮੈਂ ਸ਼ਾਮ ਨੂੰ ਆਉਂਗੀ, ਤੁਸੀਂ ਆਪਦਾ ਬਣਾ ਬਣੂ ਕੇ ਖਾ ਲਿਓ, ਜਿਨ੍ਹਾਂ ਨੂੰ ਦੁੱਧ ਪਾਉਣਾ ਹੋਇਆ ਨਾ ਉਹ ਕੈਨੀ ਚੋਂ ਪਾ ਦਿਓ, ਆਹ ਕੈਨੀ ਚੋਂ ਦੁੱਧ ਨਾ ਕੱਢਿਓ। ਐ ਲੱਗੀ ਬਈ ਕਰਨ ਭਾਈ। ਜਦੋਂ ਗਈ ਉੱਥੇ ਉਹਨੇ ਨਾਲ ਦੀ ਨਾਲ ਮੋੜਤੀ ਵਿਚਾਰੀ ਬਰੰਗ ਚਿੱਠੀ ਵਾਂਗੂ।
ਮੈਂ ਕੁੱਟੋਂ ਫੜ ਕੇ ਗੱਲੀ ਮੁਰੇ ਤਾਂ ਹੀ ਕਹਾਂਗੇ ਵੀ ਕਰਾਇਆ ਹੀ।
ਓਹ ਮੈਂ ਦੱਸੂ ਕੋਈ ਨਾ ਹੈਗਾ, ਮੈਂ ਕਰਾਵਾਂਗੇ ਡੋ ਡੋ ਤੇਰੀ ਅੱਜ, ਲੱਗੂ ਤੈਨੂੰ ਵੀ ਪਤਾ।
ਗਾਲਾਂ ਖਾ ਲੇਗਾ ਮੇਰੇ ਤੋਂ।
ਫਿਰਦੀ ਸੀ ਚਾਂਬਲੀ।
ਹਾਂ,
ਹਾਂ ਮੈਂ ਕਰਾਉਂ ਕਹਿੰਦੀ ਸਮੂਥਨਿੰਗ ਖਾਨੀ ਕੀ ਹੋਰ ਕੀ ਕਰਾਉਂਗੀ ਮੈਂ ਇਹਦਾ। ਮੈਨੂੰ ਤਾਂ ਛੇ ਹਜ਼ਾਰ ਰੁਪਇਆ ਦੇਣੀ ਕਹਿੰਦੀ, ਛੇ ਹਜ਼ਾਰ ਰੁਪਇਆ ਬਸ ਛੇ ਹਜ਼ਾਰ ਨਾਲ ਸਾਰ ਲੂੰ ਮੈਂ। ਰੱਬ ਨੂੰ ਵੀ ਪਤਾ ਸੀਗਾ ਵੀ ਇਹਦਾ ਖਰਚਾ ਬਹੁਤ ਕਰਾ ਰਹੀ ਹੈ ਕੁੜੀ, ਵੀ ਇਹਨੂੰ ਰੋਕਾਂ ਮਾੜਾ ਜਿਹਾ ਮੈਂ। ਰੱਬ ਨੇ ਰੋਕਤੀ ਫਿਰ।
ਤੈਨੂੰ ਤਾਂ ਚਾਅ ਚੜ ਗਿਆ ਵੀ ਮੇਰਾ ਖਰਚਾ ਬਚ ਗਿਆ।
ਖਰਚੇ ਦਾ ਤਾਂ ਖਰਚੇ ਦਾ ਮੈਨੂੰ ਤਾਂ ਐ ਹੋ ਗਿਆ ਵੀ ਇਹਦਾ ਕੀ ਹੋ ਗਿਆ, ਇਹਨੂੰ ਜਵਾਬ ਜਾ ਕਿਵੇਂ ਮਿਲ ਗਿਆ ਵੀ ਕਿਵੇਂ ਆਉਂਦੀ ਆ ਔਦਰੀ ਜੀ। ਆਏ ਆਵੇ ਭਾਈ ਮੂੰਹ ਸੱਟੀ ਦੇਖੀ ਆ, ਮੈਨੂੰ ਤਾਂ ਜਵਾਬ ਹੋ ਗਿਆ, ਮੈਨੂੰ ਤਾਂ ਕਹਿੰਦੇ ਤੇਰੇ ਹੋ ਨਹੀਂ ਸਕਦੇ। ਬੋਲਦੀ ਨਹੀਂ ਹੈਗੀ ਹੁਣ ਵੀ, ਦੇਖ ਲੈ। ਚਲੋ ਗਾਇਸ ਚੱਲ ਕੇ ਹੁਣ ਜਵਾਕਾਂ ਨੂੰ ਦੱਸਦੇ ਆ ਮਾੜਾ ਜਿਹਾ। ਹਾਂਜੀ ਐ ਕੀ ਹੁੰਦਾ, ਮਾੜਾ ਜਿਹਾ ਤਾਂ ਬੋਲ ਪਾ। ਐ ਬਾਹਰ ਧੁੱਪ ਨਿਕਲੀ ਤੇਰੇ ਵਾਸਤੇ। ਰੋਣੀ ਕਾਹਤੋਂ ਆ ਫਿਰ, ਰੋਣ ਵਾਲੀ ਕਿਹੜੀ ਗੱਲ ਐ ਇਹ ਚ?
ਤੇ ਮੈਂ ਕਿੱਥੇ ਰੋ ਰਹੀ ਹੈਗੀ?
ਫੇਰ ਕੀ ਹੋ ਗਿਆ, ਨਹੀਂ ਹੋਈ ਨਹੀਂ ਹੋਈ,
ਤੇ ਤੈਨੂੰ ਪਤਾ ਲੱਗੂਗਾ। ਚੱਲ ਹੁਣ ਨਾਭੇ ਚੱਲਦੇ ਆਂ, ਤਿਆਰ ਹੋਏ ਪਏ ਆਂਗੇ।
ਕਿਉਂ ਚੱਲ ਦੇਣਾ ਪਏ, ਉਹੀ ਚੱਲ ਦੇਣਾ ਪਏ। ਵੀ ਇੱਧਰਲਾ ਮਿਸ਼ਨ ਫੇਲ ਹੋ ਗਿਆ, ਹੁਣ ਮਿਸ਼ਨ ਨਾਭਾ ਫੜ ਲਓ।
ਹਾਂ ਚਲ, ਨਾਲ ਧੁੱਪ ਨਿਕਲੀ ਹੋਈ ਹੈਗੀ,
ਹਾਂ ਅਸੀਂ ਵਿਹਲੇ ਨਹੀਂ ਹੈਗੇ, ਮਸਾਂ ਛੁੱਟੀ ਹੁੰਦੀ ਹੈਗੀ। ਫੇਰ ਕੀ ਕਰੇ ਨਾਭੇ ਕਰਨਾ ਕੀ ਹੈ ਜਾ ਕੇ?
ਜਿਹੜੇ ਕੰਮ ਨਿਬੇੜਨ ਵਾਲੇ ਨੇ।
ਮੈਂ ਤੇਰੇ ਮੂੰਹ ਨਖਰੇ ਥੋੜੀ ਕਰਨੇ ਨੇ। ਲੈ ਕੇ ਇੱਕ ਵਾਰੀ ਕੋਟ ਕੂਟ ਜਿਹੜੇ ਲੈਣੇ ਨੇ ਕੱਪੜੇ ਲੀੜੇ ਆਪਦੇ ਲੈ ਕੇ ਪਰਾਂ ਕਰਨੇ ਨੇਗੇ। ਆਪਾਂ ਨਹੀਂ ਇੰਨਾ ਲੰਮਾ ਚੌੜਾ ਗਿੱਲਾ ਪੀਣਾ ਜਿਹਾ ਪਾਉਂਦੇ ਹੈਗੇ। ਆਲੂ ਪੱਟ ਰਿਹਾ ਕੋਈ ਆ ਦੇਖ। ਹੂੰ ਹੋਰ ਚਲੋ ਗਾਇਸ ਹੁਣ ਅਸੀਂ ਚੱਲਦੇ ਆਂਗੇ ਘਰ ਨੂੰ।
ਕਰ ਲਿਆ ਚੁੱਪ।
ਇਹਦਾ ਰਹਿ ਗਿਆ ਇਹਦਾ ਕੰਮ ਜਿਹੜਾ ਸੀਗਾ ਵਿੱਚ, ਵਿਚਾਰੀ ਦਾ ਉਦਾਸ ਹੋਈ ਬੈਠੀ ਹੈਗੀ। ਇਹਨੂੰ ਜਾ ਕੇ ਮਾੜਾ ਜਿਹਾ ਵਿਚਾਰੀ ਦਾ ਦਿਲ ਕਰ ਦਿਆਂਗੇ ਕਿਹੜਾ ਵੀ ਕੋਈ ਗੱਲ ਨਹੀਂ ਫਿਰ ਕਿਤੇ ਹੋਰ ਲਾ ਲਈਏ ਇਹੀ ਪੈਸੇ, ਚੰਗਾ ਸੂਟ ਲੈ ਲਈ ਚੱਲ ਇੱਕ ਇੰਨੇ ਪੈਸਿਆਂ ਦਾ। ਗੁਰਲੀਨ ਪਤਾ ਕੀ ਹੋਏਗਾ ਦੱਸੋਗੇ ਜੀ ਤੁਸੀਂ? ਦੱਸੋਗੇ ਕਿ ਮੈਂ ਦੱਸਾਂ?
ਪਹਿਲਾਂ ਉੱਪਰ ਗੰਦ ਦੀ ਨਾ ਬਣਾਇਓ ਜਿਹੜਾ ਪਾਇਆ ਹੋਇਆ।
ਚੱਲ ਗੰਦ ਦੀ ਤਾਂ ਕੋਈ ਗੱਲ ਨਹੀਂ। ਅੱਜ ਤੇਰੀ ਮਾਮ ਤਾਂ ਗਈ ਸੀ ਵਿਚਾਰੀ।
ਮੈਂ ਤੁਹਾਡੇ ਕਰਕੇ ਮੁੜ ਕੇ ਆਈ ਹਾਂ। ਮੇਰੇ ਜਵਾਕ ਆਈਆਂ ਹੋਈਆਂ ਘਰੇ।
ਓਹ ਖੰਘ ਜੀ ਜ਼ਿਆਦੇ ਹੋ ਗਈ ਇਹਨੂੰ।
ਹਾਂ।
ਪਾਰਲਰ ਵਾਲੀ ਨੇ ਨਾ ਜਵਾਬ ਦਿੱਤਾ, ਮੋੜਤਾ। ਪਾਰਲਰ ਵਾਲੀ ਕਹਿੰਦੀ ਤੇਰੇ ਹੋ ਨਹੀਂ ਸਕਦੇ ਹੈਗੇ ਵਾਲ ਜਿਹੜੇ ਕਰਾਉਣ ਗਈ ਸੀ ਇਹ, ਕਹਿੰਦੀ ਵੀ ਨਹੀਂ ਤਾਂ ਟੁੱਟ ਜਾਣਗੇ, ਝੜ ਜਾਣਗੇ ਇਹ ਵੀ ਜਿਹੜੇ ਹੈਗੇ ਨੇਗੇ। ਇਸ ਕਰਕੇ ਵਿਚਾਰੇ ਨੂੰ ਮੋੜਤਾ, ਕਹਿੰਦੀ ਤੇਰੇ ਨਹੀਂ ਹੁੰਦੇ ਹੈਗੇ।
ਪੰਜ ਹਜ਼ਾਰ ਲੈਣਾ ਮੈਂ ਤਾਂ। ਮੈਂ ਤਾਂ ਕੁਛ ਮਰਜ਼ੀ ਕਰਾਂ, ਮੈਨੂੰ ਪੰਜ ਹਜ਼ਾਰ ਦੇ ਦਿਓ।
ਕਿਉਂ, ਕਾਹਦਾ ਦੇ ਦੋ?
ਹਜ਼ਾਰ ਤੁਹਾਨੂੰ ਫਿਰ ਵੀ ਸਾਡੇ ਤੋਂ ਸੇ ਲੱਗਣਾ ਸੀਗਾ।
ਲੈ, ਫਿਰ ਜ਼ਰੂਰੀ ਹੈ ਵੀ ਦੇਣਾ ਹੀ ਦੇਣਾ।
ਕਿਉਂ?
ਜੇ ਲੱਗਦਾ ਤਾਂ ਹੀ ਦਿੰਦਾ ਮੈਂ।
ਮੈਂ ਤਾਂ ਕੁਛ ਮਰਜ਼ੀ ਕਰਾਂ।
ਨਾ, ਇਹ ਗੱਲ ਨਹੀਂ ਬਣਦੀ।
ਹਾਂ। ਹੂੰ।
ਦੇਖ ਲੈ ਅਗਲੀ ਵਿਚਾਰ ਨਾਲ ਆ ਬਣੀ ਨਾ ਧੋ ਕੇ ਗਈ ਐ। ਇੱਥੇ ਕੱਪੜੇ ਕੁੱਪੜੇ ਕੁੜੀਏ ਸਿੱਧੇ ਕਰ ਦਿਓ ਮੇਰੇ ਕੱਪੜੇ ਨਾ ਕਿਤੇ ਉੱਥੇ ਧੁੱਪੇ ਪਏ ਰਹਿਣ। ਹਾਂ, ਜੇ ਧੁੱਪ ਆ ਗਈ ਨਾ, ਇੱਧਰ ਕਰ ਦਿਓ, ਉੱਧਰ ਕਰ ਦਿਓ। ਮੈਂ ਆਉਂਗੀ ਹੱਥ ਨੇ ਜੱਚ ਫੱਚ ਕੇ ਬਣਾ ਕੇ ਵਾਲਾਂ ਦਾ। ਪਤਾ ਨਹੀਂ ਕੀ ਕਰਨ ਗਈ ਸੀ, ਕੈਟਿਨ ਕੂਟਿਨ ਕੀ ਹੋਰੇ ਕੁਛ ਹੋਰੇ ਕੁਛ ਕਰਨ ਗਈ ਸੀ ਵਾਲਾਂ ਦਾ।
ਹਾਸੀ ਹੋ ਰਹੀ ਆ।
ਉਹ ਝੂਠ ਮਾਰਨ ਲੱਗ ਗਈ ਸੀ, ਕਹਿੰਦੇ ਸਾਡੇ ਕੋਲ ਤੋੜੇ।
ਮੈਂ ਤੁਹਾਡੇ ਕਰਕੇ ਮੁੜੇ।
ਵਧੀਆ ਹੋਇਆ।
ਹਾਸੀ ਨਹੀਂ ਰੁਕੀ।
ਇਹ ਕਿੱਥੇ ਰੁਕੂਗੀ? ਚਲ ਚੱਕ ਲਾ, ਫੋਨ ਆ ਗਿਆ ਪਾਰਲਰ ਵਾਲੀ ਦਾ, ਪਾਰਲਰ ਵਾਲੀ ਦਾ। ਖਬਰ ਉਹ ਕਹਿੰਦੀ ਹੈ, ਕਹਿੰਦੀ ਆ ਜਾ ਆ ਜਾ, ਕਰ ਦੂੰਗੀ ਕਰ ਦੂੰਗੀ। ਕਰਾਇਆ ਚੰਗਾ, ਕੋਈ ਨਹੀਂ ਕੋਈ ਨਹੀਂ। ਹਲਕਾ ਆ ਗਿਆ, ਹਲਕਾ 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 ਆ ਗਿਆ, ਭੱਜ ਲਓ ਭੱਜ ਲਓ। ਗਾਇਸ, ਹੁਣ ਬ੍ਰੇਕਫਾਸਟ ਦਾ ਟਾਈਮ ਹੈਗਾ। ਹੁਣ ਆਪਾਂ ਚੱਲਦੇ ਆਂਗੇ ਕਿਚਨ ਦੇ ਵਿੱਚ ਤੇ ਬ੍ਰੇਕਫਾਸਟ ਬਣਾਉਣੇ। ਅੱਜ ਬ੍ਰੇਕਫਾਸਟ ਕਾਹਦਾ ਬਣਾਵਾਂਗੇ ਉਹ ਮੈਂ ਤੁਹਾਨੂੰ ਦਿਖਾਉਣਾਗਾ। ਬ੍ਰੈਡ ਲਿਆਂਦੇ ਨੇਗੇ, ਸ਼ਾਇਦ ਗੱਡੀ 'ਚ ਹੀ ਪਏ ਨੇਗੇ, ਕੱਢੇ ਵੀ ਨਹੀਂ ਹੈਗੇ। ਗਏ ਸੀਗੇ ਹੁਣ ਅਸੀਂ ਤੇ ਲਿਆਂਦੇ ਸੀਗੇ। ਹੂੰ ਗੱਡੀ 'ਚ ਪਿਆ ਸਮਾਨ, ਪਤਾ ਵੀ ਨਹੀਂ ਸੀਗਾ। ਔਰ ਸੈਂਡਵਿਚ ਬਣਾਵਾਂਗੇ। ਕੀ ਕਰ ਰਹੇ ਹੋ?
ਗੁਲੀ ਨੇ ਸਾਨੂੰ ਜੂਸ ਦਾ ਬ੍ਰੈਡ ਬਣਾਇਆ ਸੀ।
ਹੂੰ ਹੂੰ ਆਪੇ ਲੱਗੇ ਪਏ ਨੇ ਕੱਟਣ।
ਫਤਿਹ ਨੇ ਵੀ ਗੁਲੀ ਨੇ ਇੱਕ
ਇਹ ਕੱਟ ਲੈ, ਇਹ ਮਿੱਠਾ ਪਾਣੀ ਵੀ ਪਊਗਾ।
ਹੂੰ ਤੇਰੇ ਹੋਰ ਵੀ ਬਣਾਣਾ।
ਆਪੇ ਤਿਆਰ ਕਰੀ ਬੈਠੇ ਨੇ। ਲੈ ਮੇਰੇ ਆਉਂਦਾ ਤਾਂ ਮੈਂ ਤਾਂ ਸੈਂਡਵਿਚਾਂ ਦੀ ਤਿਆਰੀ ਕਰ ਰਿਹਾ ਸੀ ਅਜੇ। ਹੋਈ ਗਾਇਸ, ਇੱਕ ਹੋਰ ਕੰਮ ਹੋਇਆਗਾ। ਦੇਖੋ, ਪਹਿਲੇ ਦਿਨ ਲਿਆਂਦਾ ਸੀ, ਪਹਿਲੇ ਦਿਨ ਤੋੜਤਾ ਲਾਣਾਦਾਰ ਨਹੀਂ। ਦੇਖੋ, ਉੱਪਰੋਂ ਆ ਕਰੈਕ ਕਰੈਕ ਕਰਤਾ, ਉੱਪਰੋਂ ਸਿੱਟਤਾ, ਉਹ ਤੇ ਉੱਪਰ ਰੱਖਿਆ ਸੀ, ਉੱਪਰੋਂ ਥੱਲੇ ਵਗਾ ਕੇ ਮਾਰਿਆ ਮਿਕਸੀ ਨਾਲ ਖਿੱਚ ਕੇ।
ਪਹਿਲੇ ਦਿਨ ਹੀ ਖਤਮ ਹੋ ਗਿਆ।
ਪਹਿਲੇ ਦਿਨ ਹੀ ਤੋੜਤਾ ਵੀਰੇ, ਹਜੇ ਲਾਇਆ ਵੀ ਨਹੀਂ ਸੀ, ਨਵਾਂ ਸੀਗਾ। ਚਲੋ ਬਣਾਉਣੇ ਹੈਗੇ ਕਰਕੇ
ਖਰਾਬ ਕਰ ਦਿੰਦੇ ਆ।
ਹੁਣ ਧਾਰ ਉੱਪਰ ਏਦਾਂ ਕਰਕੇ ਉੱਪਰੋਂ ਦੱਬ। ਹੁਣ ਸਾਰਾ ਟੱਬਰ ਹੀ ਲੱਗੂਗਾ ਇਹਦੇ ਨਾਲ,
ਹਾਂ ਹਾਂ, ਨਿਕਲ ਯਾ ਹੋ ਗਿਆ, ਹੋ ਗਈ ਡੱਬਾ।
ਕੁਛ ਨਹੀਂ ਦੱਬਣਾ।
ਵਾਓ, ਕਿੰਨਾ ਸੋਹਣਾ ਡਿਜ਼ਾਈਨ ਆ, ਡਿਜ਼ਾਈਨ।
ਲਓ ਗਾਇਸ, ਗਲੀਨ ਨਾਲ ਤਾਂ ਬਣ ਕੇ ਰੈਡੀ ਹੈਗਾ। ਕ੍ਰਿਸਪੀ ਕ੍ਰਿਸਪੀ ਬਣਿਆ, ਦੇਖੋ ਵਿੱਚੋਂ ਵੀ ਵਧੀਆ ਹੈਗਾ।
ਹਾਂ ਹਾਂ, ਇੱਕ ਹੋਰ ਬਣਾ ਦਾਂਗੇ।
ਪਤਾ ਲੱਗ ਗਿਆ ਆਪਦਾ? ਖਾ ਕੇ ਦੱਸ ਕਹੇ ਪਹਿਲਾਂ ਖਾ ਲਾ।
ਹਮ ਟੇਸਟੀ ਆ।
ਚਲੋ ਹੋਰ ਬਣਾਉਣਾ ਮੈਂ ਇਹਨਾਂ ਦੇ, ਹੁਣ ਪਿਆਜ਼ ਪਿਊਜ਼ ਪਾ ਕੇ ਬਣਾਉਣਾ।
ਲਓ ਜੀ, ਦੇਖੋ ਕ੍ਰਿਸਪੀ ਕ੍ਰਿਸਪੀ।
ਮੇਰੇ ਕਨੀ ਆਈ ਕੀ ਦੇਖਦੇ ਹੋਗੇ?
ਸ਼ਰਮ ਸ਼ਰਮ ਆਉਂਦੀ ਹੂੰ ਮਹਾ ਮਾੜੀ ਮੋਟੀ।
ਮੈਂ ਸ਼ਰਮ ਨੂੰ ਕੀ, ਮੈਗੀ ਨੂੰ ਜਾਣ ਕੇ ਬੰਨੇ ਹੈਗਾ।
ਓਪਰੇ ਗੱਲੀ ਸੌਸ ਕਿੱਥੇ ਆ? ਦੇਖੋ, ਵਧੀਆ ਬਣਿਆ ਨਾ?
ਨਾ ਇਹ ਚ ਰੱਖ ਦੋ ਮੇਰਾ।
ਪਤਾ ਕਿਵੇਂ ਲੱਗਿਆ?
ਆ ਮੇਰਾ ਟੋਪੀ ਵਿੱਚ ਹੀ ਰੱਖ ਦਵਾਂ।
A few moments later.
ਲੈ ਦੇਖੋ, ਪਾਰਸਲ ਆਇਆ।
ਦੁਪਹਿਰ ਦਾ ਆਇਆ ਹੋਏਗਾ, ਹੁਣ ਦੇਖਿਆਗਾ।
ਬਹੁਤ ਸਬਰ ਕਰ ਰਹੇ ਹਨ।
ਨਹੀਂ ਤਾਂ ਕਵਰ ਕਿੱਥੇ ਹੁੰਦਾ ਹੈ?
ਅੰਦਰ ਮੈਂ ਖੋਲੂ।
ਅੰਦਰੋਂ ਤੂੰ ਨਹੀਂ, ਕੱਲ ਤੈਂ ਖੋਲਿਆ ਸੀ।
ਐਂ ਲੜ ਲੜ ਪਿਆ ਕਰੋ ਤੁਸੀਂ ਤਾਂ, ਮੈਂ ਖੋਲੂ ਮੈਂ ਖੋਲੂ ਕਹਿ ਕੇ।
ਪਰ ਉਹ ਤਾਂ ਸਾਡੇ ਪਾਰਸਲ ਆਉਂਦੇ ਨੇ।
ਰੌਕਸੀ ਦੀ ਕਿੱਟ।
ਰੌਕਸੀ ਤੇ ਕਿੱਟ। ਰੌਕਸੀ
ਪਿੱਛੇ ਵੀ ਆ।
ਖੋਲ ਕੇ ਦਿਖਾਓ। ਆ ਰੌਕਸੀ ਦਾ ਆਪ ਕਰਦੀ ਫਿਰ ਕਹਿੰਦੀ ਆ, ਮੈਨੂੰ ਦਿਖਾਓ ਮੇਰੀ ਚੀਜ਼।
ਆ ਗਿਆ ਵੀ।
ਰੌਕਸੀ ਵੀ ਟੱਪਦੀ ਫਿਰਦਾ ਦੇਖਿਆ ਹੈ। ਰੌਕਸੀ ਦੇਖੋ ਉਧਰ ਤਾਂ ਸਮਾਨ ਦੇਖਣ ਆਈ ਆ।
ਆ ਸੀ ਰੌਕਸੀ ਦੇ ਬ੍ਰਸ਼।
ਆਪਾਂ ਆ ਮੈਂ ਕਰ
ਰੌਕਸੀ, ਤੇਰਾ ਸਮਾਨ ਆ ਇਹ?
ਇਹ ਟੂਥਬ੍ਰਸ਼ ਹੈਗਾ ਕਰ ਲਈ।
ਆ ਦੇਖੋ ਰੌਕਸੀ,
ਹਾਂ, ਦੇਖੋ।
ਵਾਓ।
ਇੱਕ ਉਂਗਲੀ ਵਾਲਾ ਵੀ ਆ, ਆਪਾਂ ਉਂਗਲੀ ਲਾ ਕੇ ਨਾ।
ਕੋਲਗੇਟ ਤਾਂ ਹੈ ਨਹੀਂ ਇਹਦਾ।
ਕੋਈ ਨਾ, ਕੋਈ ਵੀ ਲਗਾ ਦੋ।
ਤੇ ਆਹ ਗਲਵਜ਼ ਆ ਜਿਹਨਾਂ ਨਾਲ ਆਪਾਂ ਨਵਾਉਣੇ ਹੁੰਦੇ ਆ।
ਹੂੰ
ਆਪਾਂ ਇਹਦੇ ਆਪਾਂ ਐਵੇਂ ਮੁਸ- ਮਾਲਿਸ਼।
ਦਿਖਾਈ ਕਿੱਦਾਂ ਦਾ।
ਆ ਦੇਖੋ।
ਹਾਂ ਓਏ, ਆ ਕੀ ਹੈ ਇਹਦਾ?
ਰੌਕਸੀ ਦੇ ਨੇਲ ਕਟਰ।
ਇਹ ਨਹੀਂ ਮੈਨੂੰ ਸਮਝ ਆਈ, ਕੀ ਕਰਦੇ ਹੁੰਦੇ ਨੇ ਇਹਨਾਂ ਦਾ।
ਇਹ ਬ੍ਰਸ਼ ਆ ਰੌਕਸੀ ਦਾ ਐਵੇਂ। ਆ ਦੇਖੋ, ਇਹ ਉਂਗਲੀ ਚ ਪਾ ਕੇ ਕਰਦੇ ਹੁੰਦੇ ਨੇ।
ਆ ਕੀ ਆ ਫਿਰ ਇਹਦੇ ਉੱਪਰ ਆ ਕੀ ਲੱਗੇ ਹੋਏ ਨੇ?
ਇਹ ਰੌਕਸੀ ਦੇਖ ਕਿਵੇਂ ਦੇਖਦੀ ਆ ਊਂ ਕਹਿੰਦੀ।
ਅੱਛਾ, ਉਹ ਆ ਇਹ। ਰੌਕਸੀ, ਤੇਰੇ ਹੀ ਆ ਸਾਰਾ ਕੁਝ। ਆ ਤੈਨੂੰ ਬਰਸ਼ ਕਰਾਇਆ ਕਰਾਂਗੇ ਇਹਦੇ ਨਾਲ ਹੁਣ।
ਕਹਿੰਦੀ ਨਾ ਕਰਾ, ਹੁਣੀ ਕਰਾ ਮੈਨੂੰ।
ਹੂੰ ਬਰਸ਼ ਕਰਿਆ ਕਰਾਂਗੇ। ਹਾਂ ਹਾਂ, ਐਵੇਂ ਐਵੇਂ।
ਡੈਡੀ, ਕੱਲ ਨੂੰ ਕਰਾ ਦਿਆ ਮੇਰੇ ਨਾਲ।
ਆ ਰੌਕਸੀ ਦਾ ਨੇਲ ਕਟਰ।
ਆ ਨੇਲ ਕਟਰ ਆਇਆ, ਨੇਲ ਕਟਰ ਕਿੰਨਾ ਸੋਹਣਾ ਹਨ। ਆ ਨੇਲ ਉਹ ਕਰਨ ਵਾਸਤੇ ਆਪਦੇ ਨੇਲ ਦੇਖਣ ਲੱਗ ਰਹੀ ਆ।
ਹੈ ਰੌਕਸੀ ਨੇਲ ਦੀ ਟੈਨਸ਼ਨ ਪੈ ਗਈ, ਨੇਲ ਦੇਖਦੀ ਆ ਉਹਨੇ।
ਨੇਲ ਕਟਰ ਆਇਆ ਤੇਰਾ।
ਰੌਕਸੀ ਦੇ ਵਾਲ ਕੱਢਣ ਵਾਲਾ, ਵਾਲ ਹੈ।
ਆ ਦੇਖ, ਆ ਸਾਨੂੰ ਵਧੀਆ ਚੀਜ਼ ਆਈ ਹੈ, ਹੇਅਰ ਕੌਮ।
ਹੇਅਰ ਕੌਮ।
ਹੂੰ ਇਹਦਾ ਹੁਣ ਕਰਨੇ ਪੈਣਗੇ, ਕਰਨਾ ਪਊ।
ਰੌਕਸੀ ਕਹਿੰਦੀ ਹੁਣ ਕਰੋ।
ਹੂੰ ਹੂੰ
ਚਾਰ।
ਆ ਫਟਿਆ ਪਿਆ ਇੱਥੇ ਫਟਿਆ ਪਿਆ, ਦੇਖੋ।
ਆ ਦੇਖ, ਫਾਟਿਆ ਹੋਇਆ ਕੋ ਆ, ਖੁੱਲਾ ਹੋਗਾ, ਫਾਟਿਆ ਥੋੜੀ ਹੋਇਆ।
ਹਾਂ, ਦੇਖੋ ਡਾਡਾ ਲਾ ਲਿਆ, ਆਪਾਂ ਐ ਵੀ ਕਰ ਸਕਦੇ।
ਓਏ ਹਟ ਜਾ, ਬਾਲ ਲੱਗ ਜਾਣਗੇ।
ਡੈਡੀ, ਦੇਖਿਓ ਕਿਵੇਂ ਸੁੰਘ ਲਿਆ, ਕਹਿੰਦੇ ਮੇਰੇ ਪਾਸੇ ਦੇ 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 ਕਾਜੂ।
ਹੂੰ ਹੂੰ ਦੇਖਦੀ ਆ ਵੀ ਕੀ ਆ।
ਰੌਕਸੀ, ਆ ਦੇਖ ਤੇਰਾ ਹੇਅਰ ਕੋਮ।
ਹਾਏ।
ਹੂੰ ਹੂੰ ਹੂੰ।
ਹੂੰ ਹੂੰ ਗੱਲਾਂ ਮਾਰ ਰਹੇ ਪੂਰੇ। ਹੂੰ ਤੁਸੀਂ ਮੇਰਾ ਸਮਾਨ ਮੰਗਾਤਾ। ਆ
ਆਏ ਕੁਰਸੀਆਂ ਹੀ ਚੱਕੀ ਜਾਂਦੀ।
ਐ ਚੌੜੀ ਹੋਈ ਫਿਰਦੀ ਆ ਰੌਕਸੀ। ਆ ਨੇਲ ਕੱਟ ਪਹਿਲਾਂ ਤੇਰੇ ਨੇਲ ਕੱਟੂ ਮੈਂ, ਨੇਲ ਕੱਟੂ ਪਹਿਲਾਂ ਤੇਰੇ ਮੈਂ।
ਫੂਸ ਫੂਸ ਦੇਖ ਉਧਰ ਪਿੱਛੇ ਫੂਸ ਦੇਖ, ਵੇਖ ਕਿਵੇਂ ਚੱਲ।
ਹਾਂ, ਹਨਾ ਲੋਕਸੀ ਦੇ ਦੇ। ਹਾਂ, ਕਿਸੇ ਕੰਗਾ ਵੀ ਆ ਹੈ ਹਨਾ, ਬਸ।
ਲਿਆ ਖੋਲੋ ਇਹਦਾ ਕੰਗਾ, ਕੰਗੇ ਨਾਲ ਕਰਕੇ ਦੇਖੀਏ। ਖੋਲ ਵੀ ਲਿਆ। ਐਡਾ ਸਬਰ ਕਿੱਥੇ
ਇੰਨਾ ਵੇਟੇ ਨਾ ਹੁੰਦਾ ਹੈਗਾ।
ਖੜ ਜਾ ਰੌਕਸੀ।
ਚਾਹੇ ਦੇ ਦੇ ਕਾਟੇ ਜਾਏ।
ਆ। ਜੇ ਜਿੱਥੇ ਉਹ ਬਾਲ ਨਿਕਲਨੇ ਉੱਥੇ ਦਾ ਇਹਦੇ ਘੱਗਰੀ ਪਾ ਰੱਖੀ ਹੈਗੀ, ਬਾਲ ਕਿੱਥੋਂ ਨਿਕਲਣ?
ਰੌਕਸੀ ਦੇਖ ਕਿਵੇਂ ਖੜੀ ਕਰਾ ਰਹੀ ਹੈ, ਕੰਗਾ ਨੂੰ ਆਰਾਮ ਮਿਲ ਰਿਹਾ।
ਕਹਿੰਦੀ ਚੀਜ਼ ਰੌਕਸੀ, ਰੌਕਸੀ, ਤੇਰੇ ਵਾਸਤੇ ਸਮਾਨ ਆ ਗਿਆ।
ਰੌਕਸੀ ਹੁਣ ਤੈਨੂੰ ਐ
ਹਾਂ, ਹਮ, ਕਹਿੰਦੀ ਤੇਰੇ ਵਾਸਤੇ ਸਮਾਨ ਆ ਗਿਆ।
ਲੈ, ਖੁਸ਼ ਹੋ ਗਈ ਲੈ।
ਐ ਬੋਲ ਰਹੀ ਹੈ ਦੇਖੀ।
ਹੋਰ ਹੁਣ ਗੱਲਾਂ ਮਾਰਦੀ ਐ। ਚਲੋ ਵਧੀਆ ਕਿੱਟ,
ਫਸਟ ਕਲਾਸ ਕਿਟ।
ਆ ਕਹਿ ਰਹੇ ਸੀ ਮੈਂ ਆਪਣੇ ਹੱਥ ਨਹੀਂ ਲਿਆ।
ਬਹੁਤ ਵਧੀਆ, ਬਹੁਤ ਵਧੀਆ। ਆ ਚੱਕ, ਹੋ ਗਿਆ ਖੜਾਕਾ। ਸਾਰੀ ਦਿਹਾੜੀ ਬਸ ਇਹਨਾਂ ਦਾ ਗਾਇਸ ਆਹੀ ਰੌਲਾ, ਆਹੀ ਇਹਨਾਂ ਦੀਆਂ ਲੜਾਈਆਂ, ਆਹੀ ਪੜ੍ਹਾਈਆਂ ਇਹਨਾਂ ਦੀਆਂ। ਛੁੱਟੀਆਂ ਕਾਹਦੀਆਂ ਹੋਈਆਂ ਇਹਨਾਂ ਨੂੰ, ਹੁਣ ਫੇਰ ਲਹੂ ਪੀਣਾ ਇਹਨਾਂ ਨੇ। ਇੱਧਰ ਮੂੰਗਫਲੀ ਦੇ ਵੱਟ ਝਾੜ ਰੱਖੀ ਨੇ, ਮੂੰਗਫਲੀ ਖਾ ਖਾ ਕੇ ਐਡਾ ਵੱਡਾ ਲਫਾਫਾ ਇਹ ਖਾਧੀ ਹੋਈ ਦਾ ਭਰਿਆ ਹੋਇਆ ਇਹਨੇ ਕੱਲੀ ਨੇ।
ਮੈਂ ਕੱਲੀ ਨਹੀਂ ਖਾਂਦਾ, ਮੈਨੂੰ ਤਾਂ
ਹੂੰ ਚਲੋ ਬੱਸ ਕਰੋ, ਬੱਸ ਕਰੋ, ਬੱਸ ਕਰੋ।
ਆ ਦੇਖ ਤੇਰਾ ਸਮਾਨ।
ਚਲੋ ਹੁਣ ਮੂਵੀ ਦੇਖੀਏ, ਹੋ ਜਾਓ ਬੈਠੇ।
ਡੈਡ, ਡਾਇਲੌਗ ਤਾਂ ਸੁਣ ਲਓ, ਦੇਖੋ ਹੱਥ ਨਹੀਂ ਰਿਹਾ।
ਚੱਲ ਸੁਣਾ ਦੇ, ਜਲਦੀ ਕਰ, ਖੜ ਜਾ ਓਏ, ਇਹ ਤਾਂ ਮੈਂ ਫੜ ਕੇ ਰੱਖਦਾ।
ਆ ਹੱਥ ਨਹੀਂ ਰਿਹਾ।
ਸੁਣਾ ਤੂੰ।
ਪੁਲਿਸ ਐਸੀ, ਪੁਲਿਸ ਐਸੀ, ਪੁਲਿਸ ਪੁਲਿਸ ऐसी गाड़ी में से नहीं भागती, अगर कोई गोली मारता है तभी फटती है।
ਬਸ।
फिर मैडम क्या।
ਚਲੋ ਗਾਇਸ, ਅੱਜ ਦਾ ਜਿਹੜਾ ਬਲੌਗ ਆਪਾਂ ਇੱਥੇ ਹੀ ਖਤਮ ਕਰ ਦਿਆਂਗੇ ਇਹਨਾਂ ਦੀ ਲੜਾਈ ਪੜਾਈ ਦੇ ਵਿੱਚ, ਨਹੀਂ ਤਾਂ ਬਹੁਤ ਰੌਲਾ ਝੋਲਾ ਹੋ ਜਾਊਗਾ। ਉਦੋਂ ਬਾਅਦ 'ਚ ਅਸੀਂ ਮੂਵੀ ਵੀ ਦੇਖਣੀ ਹੈਗੀ। ਤੁਹਾਨੂੰ ਸਾਡਾ ਅੱਜ ਦਾ ਬਲੌਗ ਗਾਇਸ ਕਿਵੇਂ ਲੱਗਿਆ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇ ਬਲੌਗ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਕਰ ਦਿਓ, ਔਰ ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਜਾ ਕੇ ਕਰ ਲਓ ਜਲਦੀ ਤੋਂ ਜਲਦੀ ਸਬਸਕ੍ਰਾਈਬ। ਕੱਲ੍ਹ ਨੂੰ ਮਿਲਦੇ ਹਾਂ ਫਿਰ ਤੁਹਾਨੂੰ ਆਪਾਂ ਨਵੇਂ ਬਲੌਗ ਦੇ ਵਿੱਚ, ਉਦੋਂ ਤੱਕ ਵਾਸਤੇ ਬਾਏ ਬਾਏ, ਗੁੱਡ ਨਾਈਟ।